ਬੜੀ ਖੁਸ਼ੀ ਦੀ ਗੱਲ ਹੈ ਜੀ, ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਦੇ ਚੋਲਾ ਸਾਹਿਬ ਦੇ ਮੇਲੇ ਤੇ ਸੰਗਤ ਸੰਗਤਾਂ ਵਾ, ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਨਾਲ ਮਨਾਉਂਦੀਆਂ। ਹਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਹਰ ਜਗ੍ਹਾ ਤੇ ਅਲੱਗ-ਅਲੱਗ ਤਰ੍ਹਾਂ ਦਾ ਲੰਗਰ ਲੱਗਦਾ ਹੈ। ਲੋਕਾਂ ਦੇ ਮਨ 'ਚ ਬਹੁਤ ਵਧੀਆ ਵਧੀਆ ਭਾਵਨਾ ਹੈ ਤੇ ਬਾਕੀ ਅਸੀਂ ਵੀ ਚਲੋ ਸੰਗਤਾਂ ਦੀ ਜੋ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ ਆ, ਮਨ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ ਉਤਸ਼ਾਹ ਰੱਖੇ। ਇਹ ਪ੍ਰਸ਼ਾਸਨ ਦੀ ਗਲਤੀ ਹੈ, ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਢਿੱਲ ਆ। ਚੋਲਾ ਸਾਹਿਬ ਦੇ ਮੇਲੇ ਤੇ ਅੱਗੋਂ ਪਿੱਛੋਂ ਵੀ ਜਿਹੜਾ ਵੀ ਮੇਲਾ ਹੁੰਦਾ ਵਾ, ਇੱਥੇ ਆਉਂਦਾ ਵਾ, ਸਿਰ ਦਾ ਮੇਲਾ ਹੁੰਦਾ, ਹੋਰ ਕਈ ਤਰ੍ਹਾਂ ਦੇ ਮੇਲੇ ਆਉਂਦੇ ਨੇ। ਹਰ ਸਾਲ ਇਸ ਤਰ੍ਹਾਂ ਹੀ ਕਰਦੇ ਆ ਮੁੰਡੇ ਜਿਹੜੇ ਨਾ ਨਹੀਂ ਰੁਕਦੇ। ਪ੍ਰਸ਼ਾਸਨ ਨੂੰ ਇਹਦੇ ਬਾਰੇ ਨਾ ਥੋੜ੍ਹਾ ਜਿਹਾ ਖਾਸ ਧਿਆਨ ਦੇਣਾ। ਇਹ ਤੇ ਵੇਖੋ ਜੀ ਜੋੜ ਮੇਲਾ ਵਾ, ਇਹ ਮੇਲਾ ਨੀ ਗਾ, ਮੇਲਾ ਤਾਂ ਅਲੱਗ ਤਰ੍ਹਾਂ ਦਾ ਹੁੰਦਾ ਵਾ। ਉਹ ਤੇ ਜਿਸ ਤਰ੍ਹਾਂ ਵਿਸਾਖੀ ਦੇ ਮੇਲੇ ਪਹਿਲਾਂ ਲੱਗਦੇ ਹੁੰਦੇ ਸੀ, ਲੋਕੀ ਭੰਗੜੇ ਪਾਉਂਦੇ, ਸ਼ਰਾਬਾਂ ਪੀਂਦੇ ਸੀ, ਪਰ ਇਹ ਇੱਕ ਜੋੜ ਮੇਲਾ ਕਿਹਾ ਜਾਂਦਾ। ਇਹ ਬੜੀ ਸ਼ਰਧਾ ਨਾਲ ਮਨਾਉਣਾ ਚਾਹੀਦਾ, ਇਹਦੇ ਵਿੱਚ ਕੋਈ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ। ਬਾਕੀ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਥੋੜ੍ਹਾ ਕੰਟਰੋਲ ਕੀਤਾ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਿਆਣਾ ਦੀ ਸਾਧ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੂੜੀਆਂ ਛੋਲਿਆਂ ਦਾ ਲੰਗਰ, ਬ੍ਰੈਡ, ਦੁੱਧ ਨਾਲ ਇਹ ਸਾਰਿਆਂ ਦੇ ਪਿਆਰ ਸਦਕਾ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਤਿੰਨ ਦਿਨ ਦਾ।
ਤਿੰਨ ਦਿਨ ਦਾ ਇੱਥੇ ਲੰਗਰ ਹੁੰਦਾ ਏ। ਅੱਜ ਤੋਂ ਸਟਾਰਟ ਆ ਤੇ ਤਿੰਨ ਦਿਨ ਹੋਰ ਰਹਿਣਾ ਏ।
ਕੱਲ੍ਹ ਨੂੰ ਚਾਹ ਪਕੌੜੇ ਦਾ ਲੰਗਰ ਚੱਲੇਗਾ।
ਬਾਕੀ ਇਸੇ ਤਰ੍ਹਾਂ ਪਿੰਡ ਇੱਕੀ ਤਰੀਕ ਤੋਂ ਲੈ ਕੇ ਪੰਜ ਛੇ ਤਰੀਕ ਤੱਕ ਪਿੰਡ ਵੀ ਲੰਗਰ ਲੱਗਦਾ ਏ ਪੁਲ ਦੇ ਉੱਤੇ। ਉਧਰੋਂ ਵੀ ਸੰਗ ਆਉਂਦਾ ਏ ਜੋ ਬਾਠ ਸਾਹਿਬ ਤੋਂ ਚੱਲ ਕੇ ਠਹਿਰਦਾ, ਬਾਬੇ ਸ੍ਰੀ ਚੰਦ ਬੋਰੂ ਡਾਲਾ ਸਾਹਿਬ ਠਹਿਰਦਾ ਏ। ਉਸ ਤੋਂ ਬਾਅਦ ਚਾਲੇ ਪਾਉਂਦਾ ਏ, ਉਹ ਡੇਰਾ ਬਾਬਾ ਨਾਨਕ ਸਾਹਿਬ ਚੋਲਾ ਸਾਹਿਬ ਦੇ ਦਰਸ਼ਨ ਵਾਸਤੇ ਜਾਂਦਾ ਏ। ਇਸੇ ਤਰ੍ਹਾਂ ਸਾਡੇ ਪਿੰਡ ਦੇ ਮੁੰਡੇ ਜਿਸ ਤਰ੍ਹਾਂ ਬਾਹਰ ਆ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਏ। ਉਹਨਾਂ ਨੇ ਸੰਤਰੇ ਤੇ ਕੇਲਿਆਂ ਦਾ ਲੰਗਰ ਲਾਇਆ, ਘੱਟੋ ਘੱਟ ਡੇਢ ਲੱਖ ਦਾ ਉਹਨਾਂ ਫਲ ਆਂਦਾ ਸੀ ਜੋ ਇਸ ਲੰਗਰ ਵਿੱਚ ਵਰਤਾਇਆ ਗਿਆ ਏ। ਤੇ ਇਸੇ ਤਰ੍ਹਾਂ ਸਾਡੇ ਪਿੰਡ ਦੇ ਅਸੀਂ ਮਹਾਰਾਜ
ਚੱਲ ਤੇ ਗੁਰੂ ਨਾਨਕ ਪਾਤਸ਼ਾਹ ਦਾ ਇਹ ਜਿਹੜਾ ਮਤਲਬ ਸੰਗਤ ਆਉਂਦੀ ਹੈ ਪੈਦਲ ਚੱਲ ਕੇ, ਹੁਸ਼ਿਆਰਪੁਰ ਤੋਂ ਸੰਗਤ ਡੇਰਾ ਬਾਬਾ ਨਾਨਕ ਜਾਂਦੀ ਹੈ ਤੇ ਉਹਦੇ ਵਾਸਤੇ ਮਤਲਬ ਬੜੀ ਸ਼ਰਧਾ ਭਾਵਨਾ ਆਪਣੇ ਮਨ ਦੇ ਵਿੱਚ ਰੱਖਦੀ ਹੈ। ਪਰ ਜਿਹੜੀ ਸਾਡੀ ਸੋਚ ਹੈ ਨਾ, ਉਹ ਸੋਚ ਨੂੰ ਥੋੜਾ ਜਿਹਾ ਚੇਂਜ ਕਰਨਾ ਪਊਗਾ, ਕਿਉਂਕਿ ਇਹ ਪੈਦਲ ਯਾਤਰਾ ਵਾ, ਨਾ ਕਿ ਟਰੈਕਟਰ, ਨਾ ਕਿ ਫਾਲਤੂ ਗੱਡੀਆਂ। ਤੇ ਆਪਣੀ ਜਿਹੜੀ ਸੋਚ ਹੈ ਨਾ, ਜਿੰਨਾ ਚਿਰ ਤੱਕ ਆਪਾਂ ਆਪਣੀ ਸੋਚ ਨੂੰ ਥੋੜਾ ਜਿਹਾ ਚੇਂਜ ਨਹੀਂ ਕਰਦੇ ਨਾ, ਆਪਾਂ ਸਿੱਖੀ ਸਰੂਪ ਦੇ ਵਿੱਚ ਪਹਿਲੀ ਗੱਲ ਤੇ ਸਾਨੂੰ ਆਪਣਾ ਸਿੱਖੀ ਸਰੂਪ ਸੰਭਾਲਣਾ ਚਾਹੀਦਾ। ਸਾਡਾ ਸਿੱਖੀ ਸਰੂਪ ਦਿਨੋਂ ਦਿਨ ਗਾਇਬ ਹੁੰਦਾ ਜਾ ਰਿਹਾ। ਆਪਾਂ ਆਪਣੇ ਅੰਮ੍ਰਿਤ ਛਕੀਏ, ਦਸਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਵਾਰੇ ਨੇ ਤੇ ਸਾਡੇ ਵਾਸਤੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਤੇ ਉਸ ਚੀਜ਼ ਨੂੰ ਅਸੀਂ ਛੱਡ ਕੇ ਅਸੀਂ ਬੁਲਟਾਂ ਦੇ ਪਟਾਕੇ ਪਾਉਣੇ, ਟਰੈਕਟਰਾਂ ਦੇ ਸਟੈਂਡ ਲਾਉਣੇ, ਇਹ ਮਾੜੀ ਗੱਲ ਹੈ ਜੀ। ਇਹ ਸਾਡੇ ਆਉਣ ਵਾਲੀ ਪੀੜ੍ਹੀ ਵਾਸਤੇ ਇਹਦਾ ਜਿਹੜਾ ਮੈਸੇਜ ਹੈ ਜੀ, ਇਹ ਖਰਾਬ ਜਾਏਗਾ। ਤੇ ਪਹਿਲੀ ਗੱਲ ਤੇ ਅਸੀਂ ਤੁਹਾਨੂੰ ਵੀ ਇਹਦੇ ਅਗਾੜੀ ਬੇਨਤੀ ਕਰਦੇ ਆ ਕਿ ਮਤਲਬ ਜਿੱਥੇ ਤੁਸੀਂ ਪੁੱਛਦੇ ਹੋ, ਉਹਨਾਂ ਨੂੰ ਇਹੀ ਦੱਸਿਆ ਕਰੋ ਵੀ ਇਹ ਥੋੜਾ ਤੁਸੀਂ ਵੀ ਜਾਗਰੂਕ ਕਰੋ ਆਪਣੇ ਮੀਡੀਆ ਦੇ ਰਾਹੀਂ। ਦੂਸਰੀ ਚੀਜ਼ ਹੈ ਕਿ ਤੁਸੀਂ ਵੀ ਸੇਵਾ ਕਰ ਰਹੇ ਹੋ, ਅਸੀਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਪੈਦਲ ਚੱਲ ਕੇ ਆਪਣਾ ਜਗ੍ਹਾ ਜਗ੍ਹਾ ਤੋਂ ਆਪਣੀ ਮੀਡੀਆ ਰਿਪੋਰਟ ਲੈ ਰਹੇ ਹੋ।